ਇਹ ਰੁਝਾਨ ਸ਼ੁਰੂ ਹੋਇਆ ਜਦੋਂ ਇਹ ਅਕਾਲੀ ਭਾਜਪਾ ਗੱਠਜੋੜ ਸ਼ੁਰੂ ਹੋਇਆ। ਲੋਕਾਂ ਨੇ ਇਹ ਗੱਠਜੋੜ ਨੂੰ ਇਸ ਕਰਕੇ ਸੱਤਾ 'ਚ ਲਿਆਂਦਾ ਸੀ ਵੀ ਹਿੰਦੂ ਸਿੱਖ ਏਕਤਾ ਦਾ ਪ੍ਰਤੀਕ, ਵੀ ਇੱਕ ਪਾਸੇ ਭਾਜਪਾ, ਇੱਕ ਪਾਸੇ ਅਕਾਲੀ ਦਲ, ਤੇ ਸਿੱਖਾਂ ਤੇ ਹਿੰਦੂਆਂ ਦੇ ਵਿੱਚ ਜੋ ਪਿਛਲੇ ਖਾੜਕੂਵਾਦ ਦੇ ਸਮੇਂ 'ਚ ਜੋ ਲੋਕਾਂ ਦੇ ਦਰਾੜ ਪਈ ਸੀ ਰਿਸ਼ਤਿਆਂ 'ਚ, ਵੀ ਇਹ ਜਿਹੜਾ ਗੱਠਜੋੜ ਭਰੂਗਾ। ਸਰਕਾਰ ਇਹਨਾਂ ਦੀ ਬਣੀ 15 ਸਾਲ, ਪਰ ਇਹਨਾਂ ਨੇ ਉਲਟਾ ਵਾਹਨ ਸ਼ੁਰੂ ਕਰਤਾ ਲੋਕਾਂ ਦੇ ਜਿਹੜੇ, ਦੇਖੋ ਗੁਰੂ ਗ੍ਰੰਥ ਸਾਹਿਬ ਦੀ Beadbi, ਠੀਕ ਹੈ ਨਾ ਜੀ। ਇਹ ਸਤਿਕਾਰ ਇਹਨਾਂ ਨੇ ਕਿਸੇ ਧਰਮ ਦਾ ਨਹੀਂ ਕੀਤਾ। ਇਹ ਨਹੀਂ ਗੱਲ ਆ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਆਈਆਂ। ਬੇਅਦਬੀਆਂ ਕਰਾਉਣ ਵਾਲਿਆਂ ਨੂੰ ਇਹ ਕਹਿ ਕੇ ਛਡਾਇਆ ਜਾਂਦਾ ਸੀਗਾ ਵੀ ਇਹ ਤਾਂ ਜੀ ਮਾਨਸਿਕ ਰੋਗੀ ਹੈ। ਵੀ ਮਾਨਸਿਕ ਰੋਗੀ ਕਿਉਂ Beadbi ਕਰਦੇ ਆ, ਵੀ ਉਹਨਾਂ ਨੂੰ ਹੋਰ ਕੁਛ ਕਿਉਂ ਨਹੀਂ ਦਿੰਦਾ?